ਕੱਢੋ ਕ੍ਰਿਸ਼ਨ ਕੁਮਾਰ ਨੂੰ ਜੇ ਪੰਜਾਬ ਬਚਾਉਣਾ। ਤੇ ਸਾਰਾ ਪੰਜਾਬ ਮੰਗਦਾ। ਸਪੀਕਰ ਸਾਹਿਬ, ਇਹ ਨੈਚੁਰਲ ਡਿਜ਼ਾਸਟਰ ਤੇ ਹੈ, ਬਚਾਇਆ ਜਾ ਸਕਦਾ ਸੀ। ਬਹੁਤ ਹੱਦ ਤੱਕ ਰਿਸਪੌਂਸਿਬਿਲਿਟੀ ਡਾਇਰੈਕਟਲੀ ਮਿਸਟਰ ਗੋਇਲ ਦੀ ਤੇ ਕ੍ਰਿਸ਼ਨ ਕੁਮਾਰ ਦੀ, ਇਸ ਇਰੀਗੇਸ਼ਨ ਮਹਿਕਮੇ ਦੀ। ਇਹ ਸੁੱਤੇ ਸੀ। ਇਹਨਾਂ ਨੇ 270 75 ਕਰੋੜ ਰੁਪਈਆ ਦੱਸਿਆ। ਮੈਂ ਦਾਅਵੇ ਨਾਲ ਕਹਿ ਸਕਦਾ, ਤੁਸੀਂ ਮੇਰੇ ਏਰੀਆ ਦੀ ਗੱਲ ਕਰਦੇ ਆ, ਮੈਂ ਪਾਹੜਾ ਸਾਹਿਬ ਦੇ ਮੈਂ ਜਾ ਕੇ ਆਇਆ, ਅਰੁਣਾ ਚੌਧਰੀ ਜੀ ਦੇ ਮੈਂ ਗਿਆ, ਰੰਧਾਵਾ ਸਾਹਿਬ ਦੇ ਮੈਂ ਗਿਆ, ਕਪੂਰਥਲੇ ਮੈਂ ਜਾ ਕੇ ਆਇਆ, ਅਜਨਾਲੇ ਮੈਂ ਜਾ ਕੇ ਆਇਆ, ਫਾਜ਼ਿਲਕਾ, ਸਾਰੀ ਜਗ੍ਹਾ। ਇਹਨਾਂ ਨੇ ਕਿਹਾ ਸੀ 8000 ਕਿਲੋਮੀਟਰ ਦੀਆਂ ਜਿਹੜੀਆਂ ਡਰੇਨਾਂ ਨੇ, ਇੰਟਰਨਲ ਡਰੇਨਸ, ਸਾਡੇ ਮਹਿਕਮੇ ਨੇ ਸਾਫ਼ ਕੀਤੀਆਂ। ਇੱਥੇ ਹਾਊਸ 'ਚ ਜਵਾਬ ਦਿੰਦੇ ਕਿਹਾ ਸੀ, ਇਹ 74 ਸਾਲਾਂ 'ਚ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ। ਮੈਂ ਦਾਅਵੇ ਨਾਲ as Leader of the Opposition ਕਹਿ ਰਿਹਾ, ਟੋਟਲ ਬੇਬੁਨਿਆਦ, ਟੋਟਲ ਝੂਠਾ ਬਿਆਨ। ਕਿਤੇ ਵੀ ਜਿਹੜੇ ਜਿੰਨੇ ਬੰਨ੍ਹ ਬਣੇ ਨੇ, ਕਿਤੇ ਇਹਦੀ ਮਜ਼ਬੂਤੀ ਵਾਸਤੇ 1 ਰੁਪਈਆ ਨਹੀਂ ਲਾਇਆ। ਪੈਸਾ ਸਾਰਾ ਇਹਨਾਂ ਦਾ ਮਹਿਕਮਾ ਡਕਾਰ ਗਿਆ।